ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਦੁਪੱਟੇ ਤੇ ਗੁੰਮ ਲੈਸ ਕਿਸ ਤਰ੍ਹਾਂ ਲਗਾ ਸਕਦੇ ਹਾਂ। ਇਹ ਆਪ ਦੁਪੱਟੇ ਦੀ ਕਿਨਾਰੀ ਵਾਲੀ ਸਾਈਡ ਹੈ, ਇਹ ਤਾਂ ਸਾਈਡ ਆਪੇ ਹੀ ਸੈੱਟ ਹੁੰਦੀ ਹੈ। ਜਿਹੜੀ ਇਹ ਦੂਸਰੀ ਸਾਈਡ ਹੁੰਦੀ ਹੈ, ਇਹਨੂੰ ਆਪਾਂ ਪਹਿਲਾਂ ਇਸ ਤਰ੍ਹਾਂ ਸੈੱਟ ਕਰਨਾ ਹੁੰਦਾ ਹੈ। ਇਸ ਤਰ੍ਹਾਂ ਇਹਦੇ ਤੇ ਸਿਲਾਈ ਲਗਾ ਲੈਣੀ ਹੁੰਦੀ ਹੈ ਕਰਕੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਥੋੜ੍ਹਾ ਥੋੜ੍ਹਾ ਬਰੀਕ। ਇਹ ਆਪਣੇ ਕੋਲੇ ਲੈਸ ਹੈ, ਲੈਸ ਦੀ ਆਪਾਂ ਉਲਟੀ ਸਾਈਡ ਕਰਕੇ ਰੱਖਣੀ ਹੁੰਦੀ ਹੈ ਇਸ ਤਰ੍ਹਾਂ। ਬਾਕੀ ਤੁਸੀਂ ਜੇ ਤਾਂ ਇੱਥੇ ਸਿਲਾਈ ਜ਼ਿਆਦਾ ਚੌੜੀ ਲਾਉਣੀ ਚਾਹੁੰਦੇ ਹੋ ਤਾਂ ਚੌੜੀ ਵੀ ਲਾ ਸਕਦੇ ਹੋ, ਨਹੀਂ ਤੁਸੀਂ ਪੈਰ ਪੈਰ ਦੀ ਸਿਲਾਈ ਵੀ ਲਾ ਸਕਦੇ ਹੋ। ਇਸ ਤਰ੍ਹਾਂ ਆਪਾਂ ਲੈਸ ਲਾਉਣੀ ਸ਼ੁਰੂ। ਇਸ ਤਰ੍ਹਾਂ ਜਿੰਨਾ ਦੁਪੱਟਾ ਤੁਸੀਂ ਸਾਈਡ ਤੋਂ ਫੋਲਡ ਕਰਨਾ, ਓਨਾ ਤੁਸੀਂ ਕਰ ਸਕਦੇ ਹੋ। ਇਸ ਤਰ੍ਹਾਂ ਜਿੰਨੀ ਲੈਸ ਤੁਸੀਂ ਦਿਖਾਉਣਾ ਚਾਹੁੰਦੇ ਹੋ, ਉਨੀ ਹੀ ਦਿਖਾ ਸਕਦੇ ਹੋ। ਪਹਿਲਾਂ ਆਪਾਂ ਇਸ ਤਰ੍ਹਾਂ ਸਿਲਾਈ ਲਗਾਵਾਂਗੇ ਇਹਦੇ ਤੇ। ਅਤੇ ਕੋਨੇ ਤੋਂ ਆਪਾਂ ਇੰਚ, ਅੱਧਾ ਇੰਚ ਸਿਲਾਈ ਪਿੱਛੇ ਰੱਖਣੀ ਹੈ। ਪਹਿਲਾਂ ਆਪਾਂ ਇਹਨੂੰ ਇੱਥੋਂ ਸੈੱਟ ਕਰ ਲੈਣਾ ਹੈ ਇਸ ਤਰ੍ਹਾਂ ਕੋਨਾ ਬਣਾ ਕੇ ਇਸ ਤਰ੍ਹਾਂ। ਇਸ ਤਰ੍ਹਾਂ ਹੁਣ ਆਪਾਂ ਜਦੋਂ ਇਹਦੀ ਦੂਸਰੀ ਸਿਲਾਈ ਲਾਉਣੀ ਆ ਤਾਂ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਲਾਉਣੀ ਹੈ। ਇਹਦੇ ਇੱਥੇ ਸਿਲਾਈ ਲਗਾਵਾਂਗੇ। ਇਸੇ ਤਰ੍ਹਾਂ ਇੱਥੋਂ ਕੋਨੇ ਚੋਂ ਵੀ ਆਪਾਂ ਉਸੇ ਤਰ੍ਹਾਂ ਹੀ ਲਗਾਵਾਂਗੇ। ਇਹ ਆਪਾਂ ਇੱਥੋਂ ਕੋਨੇ ਤੋਂ ਵੀ ਸਿਲਾਈ ਮੋੜ ਲਈ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਦੁਪੱਟੇ ਤੇ ਗੁੰਮ ਲੈਸ ਲਾ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।